ਸਰਦਾਰ ਬਹਾਦਰ ਸਿੰਘ ਜੀ ਹਕੀਮਪੁਰ ਬਹੁਤ ਨਾਮੀ ਨਾਮੀ ਬਲਦ ਭਜਾਏ, ਬਹੁਤ ਹੀ ਵੱਡੀ ਸ਼ਖਸੀਅਤ ਦੇ ਮਾਲਕ ਸੀ। ਅੱਜ ਪਤਾ ਲੱਗਿਆ ਤੜਕਸਾਰ ਅਚਾਨਕ ਹੀ ਕਿਤੇ ਥੋੜਾ ਬਹੁਤਾ ਦਰਦ ਹੋਇਆ ਤੇ ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਸੋ ਅਸੀਂ ਸਾਡੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਕੁਝ ਸਮਾਂ ਪਹਿਲਾਂ ਅੱਖਾਂ ਦੀ ਰੋਸ਼ਨੀ ਚਲ ਗਈ ਸੀ, ਪਰ ਫਿਰ ਵੀ ਖੇਡ ਦੇ ਨਾਲ ਇੰਨਾ ਪਿਆਰ ਕਿ ਹਰੇਕ ਖੇਡ ਮੇਲੇ ਤੇ ਜ਼ਰੂਰ ਹਾਜ਼ਰੀ ਲਵਾਉਂਦੇ ਸੀ। ਔਰ ਐਕਸਪੀਰੀਅੰਸ ਇੰਨਾ, ਜਿੱਦਾਂ ਜਿੱਦਾਂ ਅਸੀਂ ਗੇੜੇ ਦੱਸੀ ਜਾਂਦੇ ਹੁੰਦੇ ਸੀ, ਉਸੇ ਹਿਸਾਬ ਨਾਲ ਜੋੜੀ ਦਾ ਸਮਾਂ ਵੀ ਬੋਲ ਦਿੰਦੇ ਸੀਗੇ। ਸੋ ਇੰਨਾ ਐਕਸਪੀਰੀਅੰਸ ਕੋਈ ਬਿਰਲਾ ਹੀ ਰੱਖਦਾ, ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਦੀ ਬਲਦਾਂ ਦੀ ਖੇਡ ਪਿਆਰ ਕਰ ਕਰਕੇ ਹੀ ਨਿਕਲੀ। ਸੋ ਪਰਿਵਾਰ ਵੱਲੋਂ ਬੇਨਤੀ ਆ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਨੂੰ ਵੀ 24 ਤਰੀਕ ਨੂੰ, 24 ਤਰੀਕ ਨੂੰ ਲਗਭਗ 12 ਵਜੇ ਦੁਪਹਿਰ ਦੇ Antim sanskaar ਕੀਤਾ ਜਾਵੇਗਾ। ਕਿਉਂ ਉਹਨਾਂ ਦੇ ਪਰਿਵਾਰਕ ਮੈਂਬਰ ਵਿਦੇਸ਼ ਤੋਂ ਜਿਹੜੇ ਵਾਪਸ ਆਉਣੇ ਆ, ਸੋ 24 ਤਰੀਕ ਜਿਹੜੀ ਰੱਖੀ ਗਈ ਹੈ ਅੰਤਮ ਅਰਦਾਸ ਦੀ। ਜਿੰਨੇ ਵੀ ਉਹਨਾਂ ਦੇ ਪ੍ਰੇਮੀ ਆ, ਜਿਨ੍ਹਾਂ ਨੇ ਪਹੁੰਚਣਾ ਹੈ, ਉਹ 24 ਤਰੀਕ ਨੂੰ 12 ਵਜੇ ਪਿੰਡ ਹਕੀਮਪੁਰ ਵਿਖੇ ਪਹੁੰਚ ਸਕਦੇ ਆ। ਬਹੁਤ ਹੀ ਵਧੀਆ ਬੈਲ ਦੌੜਾਕ ਸੀਗੇ। ਪਰਿਵਾਰ ਵੱਲੋਂ ਹਰੇਕ ਸਾਲ ਮਜਾਰਾ ਰਾਜਾ ਸਾਹਿਬ ਵਿਖੇ ਹਲ ਦੌੜ ਮੇਲਾ ਵੀ ਕਰਵਾਇਆ ਜਾਂਦਾ ਸੀ। ਸੋ ਬਹੁਤ ਦੁੱਖ ਦੀ ਗੱਲ ਆ, ਹਲਟ ਖੇਡ ਦੇ ਬਹੁਤ ਵੱਡੇ ਸਤੰਭ ਸੀ। ਸੋ ਉਹ ਅੱਜ ਤੜਕਸਾਰ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਹੈ। 24 ਤਰੀਕ ਨੂੰ Antim sanskaar ਕੀਤਾ ਜਾਵੇਗਾ।